ਮਾਤਾ ਦੇ ਨਕਲੀ ਸਾਈਨਾਂ ਨਾਲ ਇਹ ਧੋਖੇਬਾਜ਼ ਬੰਦਾ ਕਰਨਾ ਚਾਹੁੰਦਾ ਸੀ ਕੋਈ ਚਲਾਕੀ ਤੇ ਪਿੰਡ ਦੇ ਵਿੱਚ ਕਿਉਂ ਕਰਨਾ ਚਾਹੁੰਦਾ ਸੀ ਐਂਟਰੀ? ਮਸਲਾ ਪਿੰਡ ਮੂਸੇ ਦੇ ਵਿੱਚ ਉਸ ਸਮੇਂ ਵੱਧ ਜਾਂਦਾ ਹੈ ਜਦੋਂ ਪਿੰਡ ਦੇ ਵਿੱਚ ਇਨਕੁਆਇਰੀ ਆਉਂਦੀ ਹੈ, ਪੁੱਛਗਿੱਛ ਆਉਂਦੀ ਹੈ ਕਿ ਪਰਮਜੀਤ ਕੌਰ ਵੀਰਪਾਲ ਦੀ ਪਤਨੀ ਕੌਣ ਹੈ ਤੇ ਜਿਸ ਦਾ ਅੰਗਹੀਨ ਦਾ ਸਰਟੀਫਿਕੇਟ ਬਣਨਾ ਹੈ। ਸਭ ਤੋਂ ਵੱਡਾ ਕਾਰਨ ਵੀ ਪਿੰਡ ਮੂਸਾ ਹੀ ਕਿਉਂ ਚੁਣਿਆ ਗਿਆ ਫਰਜ਼ੀਵਾੜੇ ਦੇ ਲਈ। ਆਓ ਜਾਣਦੇ ਹਾਂ ਪੂਰੀ ਵੀਡੀਓ ਦੇ ਵਿੱਚ, ਦੇਖਦੇ ਹਾਂ ਸਾਰਾ ਵੀ ਕਿਉਂ ਇਹ ਮਾਮਲਾ ਥਾਣੇ ਤੱਕ ਪਹੁੰਚ ਗਿਆ ਤੇ ਕਿਵੇਂ ਹੋਈ ਹੈ ਇਸ ਮਾਮਲੇ ਦੇ ਵਿੱਚ FIR ਦਰਜ ਤੇ ਕੌਣ ਹੈ ਇਹ ਦੋਸ਼ੀ ਤੇ ਕਿਉਂ ਕੀਤੀ ਸੀ ਇਸਨੇ ਇਹ ਪਲਾਨਿੰਗ। ਪਹਿਲਾਂ ਤਾਂ ਤੁਹਾਨੂੰ ਦੱਸ ਦਿੰਦੇ ਕਿ ਸਿੱਧੂ ਮੂਸੇਵਾਲੇ ਦਾ ਸੁਪਨਾ ਸੀ ਕਿ ਪਿੰਡ ਦੇ ਲਈ ਬਹੁਤ ਸਾਰੇ ਚੰਗੇ ਕੰਮ ਕਰਨੇ ਨੇ, ਵਿਕਾਸ ਕਰਨਾ, ਤੇ ਉਸ ਦੇ ਪਿੰਡ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਸਰਪੰਚ ਚੁਣੇ ਗਏ ਤਾਂ ਉਸ ਤੋਂ ਬਾਅਦ ਲਗਾਤਾਰ ਪਿੰਡ ਦਾ ਵਿਕਾਸ ਕੀਤਾ ਜਾ ਰਿਹਾ ਸੀ। ਤਾਂ ਪਿਛਲੇ 2 ਮਹੀਨੇ ਪਹਿਲਾਂ ਇੱਕ ਇਨਕੁਆਇਰੀ ਪਿੰਡ ਦੇ ਵਿੱਚ ਆਉਂਦੀ ਹੈ ਕਿ ਪਰਮਜੀਤ ਕੌਰ ਵਾਈਫ ਆਫ ਵੀਰਪਾਲ ਕੌਰ ਕੌਣ ਹੈ, ਤੇ ਉਹ ਪਿੰਡ ਦੇ ਵਿੱਚ ਉਸ ਦਾ ਅੰਗਹੀਨ ਦਾ ਸਰਟੀਫਿਕੇਟ ਦੇ ਲਈ ਜਦੋਂ ਇਨਕੁਆਇਰੀ ਆਉਂਦੀ ਹੈ ਤਾਂ ਪਿੰਡ ਦੀ ਸਰਪੰਚ ਕੋਲੇ ਮਸਲਾ ਜਾਂਦਾ ਹੈ। ਤਾਂ ਇਹ ਮਸਲਾ ਜਦੋਂ ਇਸ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਇਹ ਪਾਇਆ ਜਾਂਦਾ ਵੀ ਪਿੰਡ ਦੇ ਵਿੱਚ ਕੋਈ ਪਰਮਜੀਤ ਕੌਰ ਦੀ ਨਾਂ ਦੀ ਔਰਤ ਹੀ ਨਹੀਂ ਰਹਿੰਦੀ। ਤਾਂ ਫੇਰ ਕੀ ਸੀ ਵੀ ਸਿੱਧੂ ਦੇ ਪਿਤਾ SSP Mansa ਕੋਲ ਚਲੇ ਜਾਂਦੇ ਨੇ ਤੇ ਦਰਖਾਸਤ ਦਿੰਦੇ ਨੇ ਕਿ ਪਿੰਡ ਦੇ ਵਿੱਚ ਧੋਖਾਧੜੀ ਵਾਲਾ ਕੇਸ ਸਾਹਮਣੇ ਆ ਰਿਹਾ। ਚਲਾਕ ਬੰਦਾ ਫੜਿਆ ਗਿਆ ਤੇ ਫੇਰ ਪੁਲਿਸ ਨੇ FIR ਦਰਜ ਕਰ ਲਈ ਤੇ ਹੁਣ FIR ਦਰਜ ਕਰਕੇ ਜਾਂਚ ਸ਼ੁਰੂ ਕਰਤੀ ਵੀ ਕਿਹਨੇ ਕਿਹਨੇ ਇਹ ਕੰਮ ਜਿਹੜਾ ਇਹ ਖੇਡ ਰਚੀ ਹੈ ਤੇ ਕੌਣ ਪਿੰਡ ਮੂਸੇ ਦੇ ਵਿੱਚ ਐਂਟਰੀ ਕਰਨਾ ਚਾਹੁੰਦਾ ਤੇ ਉਸਨੇ ਇਹ ਜਰੀਆ ਕਿਉਂ ਅਪਣਾਇਆ। ਆਓ ਸੁਣਦੇ ਹਾਂ ਪੁਲਿਸ ਅਧਿਕਾਰੀ ਤੇ ਪਿੰਡ ਦੇ ਨੰਬਰਦਾਰ ਨੇ ਕੀ ਕੁਝ ਕਿਹਾ ਹੈ ਇਸ ਮਸਲੇ ਬਾਰੇ। FIR ਹੋਈ ਹੈ ਦਰਜ ਤੇ ਪਿੰਡ ਦੀ ਚਲਾਕੀ ਦੇ ਨਾਲ ਬੰਦਾ ਫੜਿਆ ਗਿਆ, ਕਿਉਂਕਿ ਬਹੁਤ ਸਾਰੇ ਅਜਿਹੇ ਫਰਜ਼ੀਵਾੜੇ ਤੁਸੀਂ ਅਕਸਰ ਦੇਖਦੇ ਹੋਵੋਗੇ, ਪਰ ਪਿੰਡ ਮੂਸੇ ਦੇ ਵਿੱਚ ਇਸ ਤਰੀਕੇ ਦੀ ਘਟਨਾ ਜਾਂ ਇਸ ਤਰੀਕੇ ਦਾ ਫਰਜ਼ੀਵਾੜਾ ਸਾਹਮਣੇ ਆਉਣਾ ਕਿਤੇ ਨਾ ਕਿਤੇ ਕੁਝ ਵੱਡਾ ਕਾਰਨ ਬਣ ਸਕਦਾ ਹੈ। ਤਾਂ ਪਰਿਵਾਰਕ ਜੇ ਕਹਿ ਸਕਦੇ ਹਾਂ ਵੀ ਪਿੰਡ ਦੇ ਨੰਬਰਦਾਰ ਨੇ ਵੀ ਇਹੀ ਗੱਲ ਕਹੀ ਹੈ ਕਿ ਕੁਝ ਖੁਲਾਸੇ ਵੀ ਹੋਣਗੇ, ਕੁਝ ਅਧਿਕਾਰੀ ਵੀ ਇਸ ਦੇ ਵਿੱਚ ਇਨਵੋਲਵ ਸਾਹਮਣੇ ਨਜ਼ਰ ਆ ਸਕਦੇ ਆ। ਆਓ ਸੁਣਦੇ ਹਾਂ ਪਰਿਵਾਰਕ ਮੈਂਬਰ ਪਿੰਡ ਦੇ ਨੰਬਰਦਾਰ ਸੁਖਪਾਲ ਪਾਲੀ ਨੇ ਕੀ ਕਿਹਾ ਤੇ ਥਾਣੇ ਅਧਿਕਾਰੀ ਨੇ ਕੀ ਕੁਝ ਕਿਹਾ ਹੈ।
ਮਾਮਲਾ ਤਾਂ ਜੀ ਇਹ ਹੋਇਆ ਵੀ ਮਹੀਨਾ ਡੇਢ ਮਹੀਨਾ ਪਹਿਲਾਂ ਸਾਡੇ ਕੋਲੇ ਕੋਈ ਪੈਨਸ਼ਨ ਦੀ ਵੈਰੀਫਿਕੇਸ਼ਨ ਆਈ ਸੀ ਪਿੰਡ ਵਿੱਚ, ਆਂਗਣਵਾੜੀ ਮੈਡਮ ਕੋਲੇ, ਰਮੇਸ਼ ਕੌਰ ਕੋਲੇ। ਉਹਨਾਂ ਨੇ ਸਾਨੂੰ ਪੰਚਾਇਤ ਨਾਲ ਤਾਲਮੇਲ ਕੀਤਾ ਵੀ ਆਹ ਬੰਦਾ ਸਾਨੂੰ ਲੱਭ ਨਹੀਂ ਰਿਹਾ। ਤੇ ਜਦੋਂ ਅਸੀਂ ਵੀ ਆਪਦੇ ਰਿਕਾਰਡ ਰਾਹੀਂ ਪਤਾ ਕੀਤਾ ਤਾਂ ਉਹ ਬੰਦਾ ਹੈ ਹੀ ਨਹੀਂ ਸੀ ਸਾਡੇ ਨਾਲ ਪਿੰਡ 'ਚ। ਵੀਰਪਾਲ ਸਿੰਘ ਹੈ ਜਾਂ ਪਰਮਜੀਤ ਕੌਰ ਲੇਡੀ ਹੈ ਜਿਹਦੀ ਪੈਨਸ਼ਨ ਲੱਗ ਰਹੀ ਹੈ। ਤਾਂ ਉਸ ਕਰਕੇ ਉਹ ਜਿਹੜੇ ਫਾਰਮ ਸੀ ਸਾਰੇ ਜਾਅਲੀ ਸੀ, ਆਧਾਰ ਕਾਰਡ ਜਾਅਲੀ, ਅੰਗਹੀਣ ਸਰਟੀਫਿਕੇਟ ਜਾਅਲੀ, ਸਾਡੀ ਮੋਹਰ ਜਾਅਲੀ ਤੇ ਮਾਤਾ ਦੇ ਸਾਈਨ ਜਾਅਲੀ, ਸਾਰਾ ਕੁਝ ਪਤਾ ਕੀਤਾ। ਜਾਅਲੀ ਹੋਣ ਦੇ ਕਾਰਨ ਅਸੀਂ CDPO ਦਫ਼ਤਰ ਨਾਲ ਤਾਲਮੇਲ ਕੀਤਾ ਮਾਨਸਾ। ਉੱਥੋਂ ਜਦੋਂ ਰਿਕਾਰਡ ਲੈਤਾ ਸਾਰਾ ਕੁਝ ਜਾਅਲੀ ਨਿਕਲਿਆ। ਫਿਰ SSP Mansa ਨਾਲ ਤਾਲਮੇਲ ਕੀਤਾ ਤਾਂ ਫਿਰ ਅਸੀਂ ਜਿਹੜਾ ਖਾਤਾ ਸੀਗਾ ਫਾਜ਼ਿਲਕਾ ਪਿੰਡ ਦਾ ਲਾਡੂਕਾ, ਉਹ ਉੱਥੋਂ ਟ੍ਰਾਂਸਫਰ ਮਾਨਸਾ ਹੋਇਆ ਹੋਇਆ ਜੀ ਮੋਬਾਈਲ ਰਾਹੀਂ। ਉਹ ਮੈਨੇਜਰ ਸਾਹਿਬ ਨੇ ਦੱਸਿਆ ਮੋਬਾਈਲ ਰਾਹੀਂ ਟ੍ਰਾਂਸਫਰ ਹੁੰਦਾ ਕਿ ਤਾਂ ਉਹ ਕਿੱਡਾ ਵੱਡਾ ਸਕੈਂਡਲ ਹੈ ਵੀ 1500 ਰੁਪਏ ਪੈਨਸ਼ਨ ਦੀ ਗੱਲ ਨਹੀਂ ਹੈਗੀ ਜੀ, ਉਹ ਕਿੱਡਾ ਵੱਡਾ ਸਕੈਂਡਲ ਹੈ ਵੀ ਉਹ ਬੰਦਾ ਸਾਡੇ ਪਿੰਡ ਕਿਉਂ ਆਉਣਾ ਚਾਹੁੰਦਾ ਸੀ, ਸਾਡੇ ਪਿੰਡ ਕਿਉਂ ਦਰਜ ਹੋਣਾ ਚਾਹੁੰਦਾ ਸੀ, ਤਾਂ ਕਿਹੜੇ ਕਿਹੜੇ ਦੇ ਬੰਦੇ ਮਗਰ ਨੇ। ਤਾਂ ਸਾਨੂੰ ਇਹਦੇ ਵਿੱਚੋਂ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਵੱਡਾ ਹੀ ਮਿਲੂਗਾ ਜੀ, ਤਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਫਿਰ ਅਸੀਂ।
ਅਨਨੋਨ ਲੇਡੀ ਨੇ ਪਰਮਜੀਤ ਕੌਰ ਵਾਈਫ ਆਫ ਵੀਰਪਾਲ ਸਿੰਘ ਵਾਸੀ ਮੂਸਾ ਦੇ ਨਾਮ ਤੇ ਆਪਣੀ ਜਿਹੜੀ ਅੰਗਹੀਣ ਹੋਣ ਦੀ ਪੈਨਸ਼ਨ ਲਵਾਉਣ ਬਾਰੇ ਅਪਲਾਈ ਕੀਤਾ ਸੀ CDPO ਦਫ਼ਤਰ ਮਾਨਸਾ। ਉਹਨੇ ਸਾਰੇ ਕਾਗਜ਼ਾਤ ਦੀ ਜਾਅਲੀ ਤਿਆਰ ਕੀਤੀ, ਸਰਪੰਚ ਮੂਸੇ ਵਾਲੇ ਦੀ ਮੋਹਰ ਵੀ ਜਾਅਲੀ ਲਾਈ। ਜਦੋਂ ਇਹ ਗੱਲ ਸਾਹਮਣੇ ਆਈ ਤਾਂ ਉਹਦੇ ਸਰਪੰਚ ਹੈ ਜਿਹੜੀ ਚਰਨ ਕੌਰ, ਉਹਦੇ ਘਰ ਵਾਲੇ ਨੇ ਬਲਕੌਰ ਸਿੰਘ ਨੇ ਦਰਖਾਸਤ ਦਿੱਤੀ ਸੀ ਮਾਨਯੋਗ SSP ਸਾਹਿਬ ਨੂੰ ਵੀ ਜੀ ਸਾਡੇ ਪਿੰਡ ਦੀ ਤਾਂ ਔਰਤ ਹੀ ਨੇ ਨਾ ਅਸੀਂ ਤਸਦੀਕ ਕੀਤਾ ਹੈ। ਫਿਰ ਇਹਦੀ ਪੜਤਾਲ ਹੈ ਜਿਹੜੀ DSP D ਸਾਹਿਬ ਨੇ ਕੀਤੀ ਹੈ। ਫਿਰ ਇਹ ਪੜਤਾਲ ਤੋਂ ਪਾਇਆ ਗਿਆ ਵੀ ਇਹ ਕਿਸੇ ਨਾਮਲੂਮ ਔਰਤ ਨੇ ਇਹ ਸਾਰੇ ਜਾਅਲੀ ਡਾਕੂਮੈਂਟ ਤਿਆਰ ਕਰਕੇ ਆਪਣੀ ਅੰਗਹੀਣ ਪੈਨਸ਼ਨ ਲਵਾਉਣ ਵਾਸਤੇ ਇਹ ਸਾਰੇ ਕਾਗਜ਼ ਤਿਆਰ ਕਰਕੇ CDPO ਦਫ਼ਤਰ ਦਿੱਤੇ, ਆਨਲਾਈਨ ਅਪਲਾਈ ਕੀਤਾ ਉਹਨੇ। ਪਰੰਤੂ ਪੜਤਾਲ ਦੌਰਾਨ ਇਹ ਸਾਰੇ ਤੱਥ ਉਹਨੇ ਜਾਅਲੀ ਤਿਆਰ ਕੀਤੇ ਸੀ, ਇਸ ਕਰਕੇ ਕਿਸੇ ਨਾਮਲੂਮ ਔਰਤ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ।
ਭਾਲ ਮਤਲਬ ਪਤਾ ਲੱਗਿਆ ਜੀ ਕੌਣ ਬੰਦੇ ਨੇ ਕੀ ਹੈ?
ਨਹੀਂ, ਅਜੇ ਤੱਕ ਇਹ ਤਫਤੀਸ਼ ਦੌਰਾਨ ਆ ਸਕਦੀ ਹੈ ਗੱਲ ਸਾਹਮਣੇ, ਅਜੇ ਤੱਕ ਪਤਾ ਨਹੀਂ ਲੱਗਿਆ ਵੀ ਅਪਲਾਈ ਕਰਨ ਵਾਲੀ ਔਰਤ ਕੌਣ ਸੀ।